P B Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਦੇ ਰੇਲਵੇ ਰੋਡ ਤੇ ਇੱਕ ਜਨਰਲ ਸਟੋਰ ਤੋਂ ਬੀਤੀ ਰਾਤ ਚੋਰਾਂ ਨੇ ਲੱਖਾਂ ਰੁਪਏ ਦੀ ਚੋਰੀ ਕਰ ਲਈ, ਜਿਸ ਸਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਜਸਵਿੰਦਰ ਮੱਕੜ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਉਸ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਚੋਰਾਂ ਨੇ ਦੁਕਾਨ ਅੰਦਰੋਂ ਲੱਖਾਂ ਰੁਪਏ ਦੇ ਨਵੇਂ ਨੋਟਾਂ ਵਾਲੇ ਹਾਰਾਂ ਦੇ ਨਾਲ-ਨਾਲ ਗੱਲੇ ਵਿੱਚ ਰੱਖੇ ਗਏ ਪੈਸੇ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਹੋਇਆ ਸੀ। ਉਸਨੇ ਦੱਸਿਆ ਕਿ ਇਹ ਦੁਕਾਨ ਅਜੇ ਕੁਝ ਮਹੀਨੇ ਪਹਿਲਾਂ ਹੀ ਬਣਾਈ ਸੀ, ਜਿਸ ਦਾ ਅਜੇ ਚਾਅ ਵੀ ਪੂਰਾ ਨਹੀਂ ਸੀ ਹੋਇਆ ਕਿ ਚੋਰਾਂ ਨੇ ਇਹ ਕਾਰਾ ਕਰ ਦਿੱਤਾ। ਉਸਨੇ ਦੱਸਿਆ ਕਿ ਇਸ ਚੋਰੀ ਨਾਲ ਉਸ ਨੂੰ ਆਰਥਿਕ ਤੌਰ ਤੇ ਭਾਰੀ ਸੱਟ ਵੱਜੀ ਹੈ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਿੰਗਰਪ੍ਰਿੰਟ ਦੀ ਟੀਮ ਅਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਤਾ ਲੱਗਾ ਚੋਰੀ ਹੋਈ ਹੈ, ਬੜਾ ਨੁਕਸਾਨ ਹੋਇਆ ਅੱਜ ਤੁਹਾਡਾ।
ਭਾਜੀ, ਮੈਂ ਰਾਤੀ ਤਿੰਨ ਵਜੇ ਕੈਮਰੇ ਚੈੱਕ ਕੀਤੇ ਆਪਣੇ। ਮੈਂ ਦਰਅਸਲ ਰੋਜ਼ ਹੀ ਚੈੱਕ ਕਰਦਾ ਹਾਂ। ਰਾਤੀ ਜਿੱਦਾਂ ਮੈਂ ਕੁਝ ਜ਼ਿਆਦਾ ਥੱਕਿਆ ਸੀਗਾ, ਮੇਰੀ ਤਬੀਅਤ ਨਹੀਂ ਠੀਕ ਸੀਗੀ, ਅਤੇ ਸਵੇਰੇ ਮੈਂ ਜਿੱਦਾਂ ਤਿੰਨ ਵਜੇ ਵੀ ਚੈੱਕ ਕੀਤਾ, ਬਿਲਕੁਲ ਠੀਕ ਸੀਗਾ ਅੰਦਰ ਬਾਹਰ। ਮੈਂ ਸਾਰੇ ਰੋਜ਼ ਡੇਲੀ ਚੈੱਕ ਕਰਦਾ ਜੀ। ਅਤੇ ਜਦੋਂ ਸਵੇਰੇ ਮੈਂ ਕਿਹਾ ਸਾਢੇ ਛੇ ਵਜੇ ਟਾਈਮ ਸੀਗਾ, ਲੱਡੂ ਭਾਈ ਠੇਕੇਦਾਰ ਜੀ ਨੇ ਮੈਨੂੰ ਟੈਲੀਫੋਨ ਆਇਆ, ਕਹਿੰਦੇ ਭਾਜੀ ਤੁਹਾਡੀ ਦੁਕਾਨ ਦਾ ਸ਼ਟਰ ਪੱਟਿਆ। ਅਤੇ ਮੈਨੂੰ ਇੱਕਦਮ ਯਕੀਨ ਨਹੀਂ ਹੋਇਆ। ਮੈਂ ਉਸ ਉਸ ਟਾਈਮ ਐਮਰਜੈਂਸੀ ਆਪਣੀ ਛੇ ਸਵਾ ਛੇ, ਸਾਢੇ ਛੇ ਵਜੇ।
ਨਹੀਂ, ਲੱਡੂ ਭਾਜੀ ਦਾ ਕਦੋਂ ਕੁ ਫੋਨ ਆਇਆ ਤੁਹਾਨੂੰ? ਅੱਛਾ।
ਅਤੇ ਉਹ ਕਹਿੰਦੇ ਵੀ ਇੱਦਾਂ ਕਰ ਤੁਹਾਡਾ ਸ਼ਟਰ ਪੱਟਿਆ। ਮੈਂ ਕਿਹਾ ਪਰ ਇਹ ਹੋ ਸਕਦਾ ਕਿ ਮੈਨੂੰ ਮਜ਼ਾਕ ਨਾ ਕਰਦੇ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰੇ ਦੇਖੇ, ਉੱਪਰਲਾ ਸਟਾਕ ਦੇਖਿਆ ਵੀ ਮਤਲਬ ਹੈ ਨਹੀਂ ਸੀ ਉੱਤੇ ਸਮਾਨ ਜੀ।
ਕਿੰਨੇ ਕੁ ਅੰਦਾਜ਼ਾ ਤੁਹਾਡੀ ਚੋਰੀ ਤੁਹਾਡੇ ਹਿਸਾਬ ਨਾਲ ਹੋਈ ਲੱਗਦੀ ਹੈ?
ਦੇਖੋ ਜੀ, ਹੁਣ ਤਾਂ ਅੰਦਰ ਜਾ ਕੇ ਲੱਗੂ ਪੱਕਾ ਵੀ ਪਤਾ, ਅੰਦਰ ਤਾਂ ਵੜੇ ਹੈ ਨਹੀਂ ਜੀ।
ਅਜੇ ਕੁਛ ਵੇਰਵਾ ਨਹੀਂ ਪਤਾ ਕਹਿ ਸਕਦੇ।
ਜਿਹੜੇ ਹਾਲੇ ਵੇਰਵਾ ਨਹੀਂ ਪਤਾ। ਜਿਹੜੇ ਅੰਦਰ ਹਾਰ ਸੀਗੇ ਜੀ, ਉਹ ਤਕਰੀਬਨ ਕੋਈ ਸਵਾ ਦੋ ਲੱਖ ਦੇ ਕਰੀਬ ਹੋ ਸਕਦਾ, ਦਸ ਵੀਹ ਹਜ਼ਾਰ ਰੁਪਈਆ ਵੱਧ ਹੋ ਸਕਦੇ, ਹੋ ਸਕਦਾ ਪੰਜ ਸੱਤ ਹਜ਼ਾਰ ਘੱਟ ਵੀ ਹੋ ਸਕਦਾ ਜੀ।
ਠੀਕ ਹੈ। ਮਤਲਬ ਸਾਰੇ ਹਾਰੇ ਲੈ ਗਏ ਜਿੰਨੇ ਆ?
ਹਾਂ, ਲੈ ਗਏ ਜੀ। ਥੋੜ੍ਹਾ ਕੈਸ਼ ਪਿਆ ਸੀਗਾ ਜੀ ਜਿਹੜਾ, ਬਾਕੀ ਉੱਪਰ ਇੱਕ ਸੇਫ ਪਈ ਸੀ ਜੀ, ਉਹਦੇ ਵਿੱਚ ਜਿਹੜੇ ਪੈਸੇ ਉਹ ਸੇਫ ਆ ਜੀ।
ਅੱਛਾ।
ਅਤੇ ਜਿਹੜੇ ਗੱਲੇ ਥੋੜ੍ਹੇ ਪੈਸੇ ਪਏ ਸੀ, ਭਾਣ ਪਈ ਸੀ ਜੀ, ਉਹ ਮਤਲਬ ਤਕਰੀਬਨ ਜ਼ਿਆਦਾ ਨਾ ਸੀ ਤਾਂ ਛੇ ਸੱਤ ਹਜ਼ਾਰ ਰੁਪਏ ਦੀ ਭਾਣ ਹੈ ਜੀ। ਉਹ ਥੋੜ੍ਹੇ ਜਿਹੇ ਆਪਣੇ ਜਿੱਦਾਂ ਪੰਜਾਹ ਦੇ ਵੀਹਾਂ ਦੇ ਆਪਾਂ ਛੱਡ ਕੇ ਚੱਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਦੁਕਾਨ ਬਣਾਈ ਨੂੰ ਆਪਣੀ? ਹੁਣ ਪਤਾ ਲੱਗਾ ਜੀ ਨਵੀਂ ਬਣਾਈ ਤੁਸੀਂ ਦੁਕਾਨ, ਕਿੰਨਾ ਕੁ ਚਿਰ ਹੋਇਆ?
ਹਾਂਜੀ ਹਾਂਜੀ ਹੁਣ ਹੋਇਆ ਜੀ ਆਪਾਂ ਨੂੰ ਸਾਲ ਹੋਇਆ, ਸਾਲ ਸੱਤ ਅੱਠ ਮਹੀਨੇ ਹੋਏ ਜੀ।
ਸਾਲ ਵੀ ਨਹੀਂ ਹੋਇਆ।
ਸਾਲ ਵੀ ਹੋਇਆ, ਸੱਤ ਅੱਠ ਮਹੀਨੇ ਹੋਏ ਜੀ।
ਠੀਕ। ਹਾਂਜੀ ਵੀਰ ਬਾਬੂ ਜੀ, ਅੱਜ ਇਹ ਇੱਕ ਚੋਰੀ ਹੋਈ ਹੈ, ਇਹਦੇ ਬਾਰੇ?
ਜਿਹੜੀ ਚੋਰੀ ਆ ਸਾਨੂੰ ਪਤਾ ਲੱਗਾ। ਅਸੀਂ ਹੁਣ ਮੌਕੇ ਤੇ ਜਿਹੜੀ ਫਿੰਗਰਪ੍ਰਿੰਟ ਟੀਮ ਉਹ ਮੰਗਾ ਲਈ ਆ। ਬਾਕੀ ਅਸੀਂ ਜਿਹੜੇ ਸੀਸੀਟੀ ਕੈਮਰੇ ਲੱਗੇ ਆ, ਉਹਨਾਂ ਨੂੰ ਵਾਚ ਰਹੇ ਆ ਤੇ ਜਲਦੀ ਹੀ ਅਸੀਂ ਟਰੇਸ ਕਰ ਲੈਣੀ ਇਹ।
ਹੂੰ। ਕਿੰਨੇ ਕੁ ਵਜੇ ਦੀ ਗੱਲ ਹੈ ਅੰਦਾਜ਼ਾ ਤੁਹਾਡੇ ਸਾਹਮਣੇ ਸੀਸੀਟੀਵੀ ਕੈਮਰੇ 'ਚ ਆਈ ਜਿਹੜੀ?
ਇਹ ਜਿਹੜੇ ਸੀਸੀਟੀ ਕੈਮਰੇ ਵਾਲੇ ਚੈਕਿੰਗ ਪ੍ਰੋਪਰ ਟਾਈਮ ਤਾਂ ਹਲੇ ਕਲੀਅਰ ਪੂਰਾ ਨਹੀਂ ਹੋਇਆ, ਪਰ ਇਹ ਮਾਰਨਿੰਗ ਤੜਕੇ ਦਾ ਹੀ ਆ ਟਾਈਮ ਚਾਰ ਵਜੇ।
ਕਿੰਨੇ ਬੰਦੇ ਆ ਅੰਦਾਜ਼ਾ ਚੋਰੀ ਵਾਲੇ ਕਰਨ ਵਾਲੇ?
ਉਹਦੇ ਵਿੱਚ ਹੁਣ ਕੈਮਰੇ 'ਚ ਦੇਖ ਕੇ ਪਤਾ ਲੱਗੂਗਾ ਸਾਰਾ ਪ੍ਰੋਪਰ। ਹਲੇ ਵਾਚ ਰਹੇ ਆ। ਉਹਦੇ ਵਿੱਚ ਕੈਮਰੇ ਵਿੱਚ ਤਾਂ ਹਲੇ ਇੱਕੋ ਹੀ ਦਿਖਾਈ ਦੇ ਰਿਹਾ ਆ, ਬਾਕੀ ਅਸੀਂ ਵਾਚ ਰਹੇ ਆ, ਉਹ ਦੇਖ ਰਹੇ ਆ ਸਾਰਾ ਪ੍ਰੋਪਰ।
ਕੁਝ ਪਤਾ ਲੱਗਾ? ਕੋਈ ਅੰਦਾਜ਼ਾ ਪਤਾ ਲੱਗਾ ਚੋਰੀ ਕਿੰਨੇ ਕੁ ਦੀ ਹੈ ਕਿ ਨਹੀਂ?
ਬਾਕੀ ਜਿਹਦਾ ਹਾਰ ਹੂਰ ਕਾਫੀ ਦੱਸਦੇ ਆ ਇਹ। ਬਾਕੀ ਇਹ ਹੁਣ ਮਾਰਨਿੰਗ ਬੈਂਕ ਦੇ ਵਿੱਚ ਜਾ ਕੇ ਆਪਣਾ ਸਾਰਾ ਪੂਰੀ ਡਿਟੇਲ ਲਿਆ ਕੇ ਦੱਸੂਗੇ ਕਿ ਕਿੰਨੇ ਪੈਸੇ ਕਿੱਦਾਂ ਆ, ਉਹਦੇ ਹਿਸਾਬ ਨਾਲ ਅਸੀਂ ਕਰ ਰਹੇ ਆ। ਬਾਕੀ ਟਰੇਸ ਕਰ ਲੈਣੇ ਅਸੀਂ ਬੰਦੇ।